ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਦੇ ਵਿੱਚ ਜਿਹੜੀ ਮਿਹਨਤ ਕੀਤੀ ਜਾ ਰਹੀ ਹੈ ਔਰ ਸਿੱਖਿਆ ਦਾ ਮਿਆਰ ਉੱਚਾ ਚੱਕਣ ਦੇ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹੈ, ਉਸਕੇ ਚੰਗੇ ਸਿੱਟੇ ਵੀ ਸਾਹਮਣੇ ਆ ਰਹੇ ਹੈ। तो ਅਰਸ਼ਦੀਪ ਦਾ ਕਹਿਣਾ ਹੈ ਵੀ ਸਾਰਾ ਦਿਨ ਮੈਂ ਪੜ੍ਹਾਈ ਪਾਸੇ ਧਿਆਨ ਦਿੰਦਾ, ਆਨਲਾਈਨ ਪੜ੍ਹਾਈ ਕਰ ਰਿਹਾ ਔਰ ਉਸੀ ਕੀ ਬਦੌਲਤ ਇਸਕਾ ਡਿਸਟ੍ਰਿਕਟ 'ਚ ਪਹਿਲਾ ਔਰ ਪੰਜਾਬ 'ਚ ਤੀਜਾ ਸਥਾਨ ਇਹਨੇ ਹਾਸਲ ਕੀਤਾ ਹੈ। ਅਸੀਂ ਔਰ ਨੌਜਵਾਨਾਂ ਨੂੰ ਔਰ ਬੱਚਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਅਰਸ਼ਦੀਪ ਤੋਂ ਤੁਸੀਂ ਸਿੱਖੋ ਵੀ ਕਿਸ ਹਾਲਾਤ 'ਚ ਪੜ੍ਹ ਕੇ ਇਸਨੇ ਇਹ ਮੁਕਾਮ ਹਾਸਲ ਕੀਤਾ ਹੈ ਔਰ ਇਸਕੀ ਇੱਛਾ ਹੈ ਕਿ ਮੈਂ ਇੱਕ ਚੰਗਾ ਇੰਜੀਨੀਅਰ ਬਣਾ ਔਰ ਦੇਸ਼ ਦੇ ਲਈ ਕੰਮ ਕਰਾਂ। ਇਸ ਤਰ੍ਹਾਂ ਪੰਜਾਬ ਦਾ ਨੌਜਵਾਨ ਖਾਸ ਤੌਰ ਤੇ ਨਸ਼ੇ ਪਾਸੇ ਜਾ ਰਹੇ ਨੇ, ਲੇਕਿਨ ਅਸੀਂ ਉਸ ਬੱਚੇ ਨੂੰ ਮਿਲਾਉਣ ਜਾ ਰਹੇ ਹਾਂ ਜਿਹੜਾ ਅਜੇ 12ਵੀਂ ਕਲਾਸ ਦੀ ਉਹਨੇ ਪੜ੍ਹਾਈ ਕੇ ਪੇਪਰ ਦਿਏ ਹੈ ਔਰ JEE ਦਾ ਪੇਪਰ ਦਿਆ ਤੁਸੀਂ। ਕੀ ਨਾਮ ਬੇਟਾ?
ਅਰਸ਼ਦੀਪ ਸਿੰਘ।
ਹਾਂ, ਕਿਹੜੀ ਕਲਾਸ 'ਚ ਪੜ੍ਹਾਈ ਕਰ ਰਹੇ ਹੋ ਤੁਸੀਂ ਹੁਣ?
ਹੁਣ 12ਵੀਂ ਦੇ ਪੇਪਰ ਦਿੱਤੇ ਨੇ।
ਪੰਜਾਬ ਸਕੂਲ ਸਿੱਖਿਆ ਬੋਰਡ। ਕਿਹੜੇ ਸਕੂਲ 'ਚ ਪੜ੍ਹ ਰਹੇ ਹੋ?
School of Eminence.
School of Samana.
ਹਾਂਜੀ।
ਤੇ ਕਿਸ ਤਰ੍ਹਾਂ ਦੀ ਪੜ੍ਹਾਈ ਉੱਥੇ ਹੋ ਰਹੀ ਹੈ?
ਬਸ ਪੜ੍ਹਾਈ ਤਾਂ ਠੀਕ ਹੀ ਹੁੰਦੀ ਆ।
ਵਧੀਆ ਹੁੰਦੀ ਹੈ?
ਹਾਂਜੀ।
ਤੇ ਤੁਸੀਂ ਜਿਹੜਾ ਇਹ JEE ਦਾ ਟੈਸਟ ਦਿੱਤਾ ਸੀ, ਤੇ ਉਸਦੀ ਕੋਚਿੰਗ ਲਈ ਕੋਈ?
ਹਾਂਜੀ। ਹਾਂਜੀ, ਮੈਂ ਔਨਲਾਈਨ ਪੜ੍ਹਦਾ।
ਆਨਲਾਈਨ?
ਔਨਲਾਈਨ ਵੀ ਕੋਚਿੰਗ ਹੋ ਜਾਂਦੀ ਆ।
ਕੋਈ ਟਿਊਸ਼ਨ ਕੀ ਹਾਲਾਤ ਹੈ, ਟਿਊਸ਼ਨ ਪੜ੍ਹ ਸਕਦੇ ਹੋ? ਨਹੀਂ?
ਨਾ ਜੀ, ਮੈਂ ਟਿਊਸ਼ਨ ਨਹੀਂ ਜਾਂਦਾ ਹੁੰਦਾ।
ਫਾਦਰ ਹੈਗੇ ਤੁਹਾਡੇ?
ਨਾ ਜੀ।
ਤੇ ਮਦਰ ਵੀ ਕੰਮ ਕਰਦੇ ਹੈ?
ਹਾਂਜੀ।
ਸਕੂਲ ਵਗੈਰਾ 'ਚ ਕੰਮ ਕਰਦੇ ਹੈ ਕਿਸੇ?
ਹਾਂਜੀ।
ਕਿਸ ਤਰ੍ਹਾਂ ਕੇ ਹਾਲਾਤ ਹੈ ਘਰ ਦੇ?
ਘਰ ਦੇ ਬਸ ਠੀਕ ਠਾਕ ਚੱਲੀ ਜਾਂਦਾ ਹੈ, ਕਿਰਾਏ 'ਤੇ ਰਹਿੰਦੇ ਹਾਂ ਅਸੀਂ।
ਕਿਰਾਏ 'ਤੇ ਰਹਿ ਰਹੇ ਹੋ?
ਹਾਂਜੀ।
ਇੱਕ ਭੈਣ ਵੀ ਹੈ ਤੁਹਾਡੀ?
ਹਾਂਜੀ।
ਤੇ ਕਿਆ ਬਣਨਾ ਚਾਹੁੰਦੇ ਹੋ ਜਿਹੜਾ ਤੁਸੀਂ ਟੈਸਟ ਪਾਸ ਕੀਤਾ ਹੈ?
ਬਸ ਇੱਕ ਵਧੀਆ ਕਾਲਜ ਦੇ ਵਿੱਚ ਜਾਣਾ ਚਾਹੁੰਦਾ, ਇੰਜੀਨੀਅਰਿੰਗ ਕਰੂੰਗਾ।
ਇੰਜੀਨੀਅਰਿੰਗ ਕਰੋਗੇ?
ਹਾਂਜੀ।
ਕਿੰਨਾ ਟਾਈਮ ਪੜ੍ਹਦੇ ਹੋ ਇੱਥੇ?
ਬਸ ਪੜ੍ਹਦੇ ਹੀ ਰਹਿੰਦੇ ਹਾਂ ਸਾਰਾ ਦਿਨ ਹੀ।
ਸਾਰਾ ਦਿਨ ਪੜ੍ਹਦੇ ਹੋ। ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਜਿਹੜੀ ਕ੍ਰਾਂਤੀ ਲਿਆਂਦੀ ਗਈ ਹੈ, ਉਸ ਦੀ ਬਦੌਲਤ ਸਰਕਾਰੀ ਸਕੂਲਾਂ ਦੇ ਵਿੱਚ ਵੀ ਸਿੱਖਿਆ ਦਾ ਮਿਆਰ ਉੱਚਾ ਹੋਇਆ ਹੈ ਔਰ ਉਹਦੇ ਨਾਲ ਵਿਦਿਆਰਥੀ ਵੀ ਇੱਕ ਚੰਗਾ ਮੁਕਾਮ ਹਾਸਲ ਕਰ ਰਹੇ ਹੈ। ਸਮਾਣਾ ਦਾ ਸ਼ਹੀਦ ਫਲਾਈਟ ਲੈਫਟੀਨੈਂਟ ਮੋਹਿਤ ਕੁਮਾਰ ਗਰਗ ਆਫ ਐਮੀਨੈਂਸ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ, ਉਸ ਸਕੂਲ ਦੇ ਵਿਦਿਆਰਥੀ ਹੈ। ਹਾਂ, ਮਨਪ੍ਰੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਇਸ ਨੇ ਪੰਜਾਬ ਸਕੂਲ ਦੇ ਜਿਹੜੇ ਇੱਕ ਪ੍ਰੀਖਿਆ ਹੁੰਦੀ ਹੈ, ਉਹ ਤੁਸੀਂ ਕਿਹੜਾ ਨੰਬਰ ਲਿਆ ਉਹਦੇ ਵਿੱਚ ਔਰ ਕਿਸ ਤਰ੍ਹਾਂ ਪੜ੍ਹਾਈ ਕੀਤੀ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਸਰਕਾਰ ਦਾ ਅਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ, ਜਿਹੜੇ ਗਰੀਬ ਬੱਚਿਆਂ ਨੂੰ ਇਹ ਸਹੂਲਤਾਂ ਪ੍ਰਦਾਨ ਕਰ ਰਹੇ ਨੇ ਕਿ ਉਹ ਆਪਣਾ ਖਰਚਾ ਚਲਾ ਸਕਣ ਅਤੇ 2000 ਰੁਪਏ ਪ੍ਰਤੀ ਮਹੀਨਾ ਇਹਦੇ ਨਾਲ ਸਕਾਲਰਸ਼ਿਪ ਮਿਲਦੀ ਹੈ। ਮੈਂ ਬਹੁਤ ਵਧੀਆ ਪੜ੍ਹਾਈ ਕੀਤੀ ਹੈ ਅਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਆਪਣੇ ਸਕੂਲ ਦੇ ਮਿਹਨਤੀ ਟੀਚਰਾਂ ਦਾ ਅਤੇ ਪ੍ਰਿੰਸੀਪਲ ਮੈਮ ਦਾ।
ਕਿਆ ਬਣਨਾ ਚਾਹੁੰਦੇ ਹੋ ਬੇਟਾ ਅੱਗੇ ਪੜ੍ਹ ਕੇ ਤੁਸੀਂ?
ਮੈਂ ਜੀ ਅੱਗੇ ਟੀਚਰ ਬਣਨਾ ਚਾਹੁੰਦਾ ਜੀ।
ਟੀਚਰ ਬਣੋਗੇ?
ਹਾਂਜੀ।
ਅੱਛਾ, ਤੇ ਇਹ ਮਨ 'ਚ ਕਿਵੇਂ ਸੋਚ ਆਈ ਤੁਹਾਡੇ ਵੀ ਮੈਂ ਟੀਚਰ ਹੀ ਬਣਨਾ ਹੈ ਔਰ ਕਿਸੇ ਪਾਸੇ ਨਹੀਂ ਜਾਣਾ?
ਬਈ ਇਹ ਸਰਕਾਰੀ ਸਕੂਲ 'ਚ ਟੀਚਰ ਲੱਗਣ ਨਾਲ ਜਿਹੜੇ ਗਰੀਬ ਬੱਚੇ ਨੇ, ਮੈਂ ਆਪਦੀ ਪੂਰੀ ਮਿਹਨਤ ਨਾਲ ਉਹਨਾਂ ਨੂੰ ਪੜ੍ਹਾਉਣਾ ਚਾਹੁੰਦਾ ਅਤੇ ਤਾਂ ਕਿ ਉਹ ਦੇਸ਼ ਦਾ ਨਾਂ ਰੋਸ਼ਨ ਕਰ ਸਕਣ।
ਠੀਕ ਹੈ।
ਸਰ, ਇਸਨੇ ਨਾ 10ਵੀਂ ਪੜ੍ਹਦੇ ਹੋਏ ਪੰਜਾਬ ਸਟੇਟ ਨਿਪੁੰਨਤਾ ਖੋਜ ਪ੍ਰੀਖਿਆ 2024-25 ਸਕਾਲਰਸ਼ਿਪ ਦੀ ਪ੍ਰੀਖਿਆ ਪਾਸ ਕੀਤੀ ਹੈ, ਜਿਹਦੇ ਤਹਿਤ ਇਸ ਨੂੰ ਪਲੱਸ 1 ਪਲੱਸ 2 ਦੇ ਵਿੱਚ ਸਕਾਲਰਸ਼ਿਪ ਦੀ ਰਾਸ਼ੀ ਮਿਲੇਗੀ ਤੇ ਪਲੱਸ 1 ਦੇ ਵਿੱਚ ਸਰ ਇਸਨੇ ਨਾਨ ਮੈਡੀਕਲ ਲਿੱਤਾ ਹੈ।
ਸਾਹਮਣੇ ਦੇਖੋ।
ਬਹੁਤ ਇਹ ਜੋ ਵੀ ਸਕਾਲਰਸ਼ਿਪ ਹੈ, NMSS ਕਹਿ ਲਓ, PSTSE ਕਹਿ ਲਓ ਜਾਂ NTSE ਕਹਿ ਲਓ, ਇਹ ਸਾਰਾ ਪੰਜਾਬ ਸਰਕਾਰ ਦਾ ਉਪਰਾਲਾ ਇੱਕ ਸਿੱਖਿਆ ਕ੍ਰਾਂਤੀ ਹੈ, ਜਿਹਦੇ ਤਹਿਤ ਕਿ ਬੱਚਿਆਂ ਨੂੰ ਇੱਕ ਸਕੂਲ ਆਫ ਐਮੀਨੈਂਸ 'ਚ ਪੜ੍ਹਨ ਦਾ ਮੌਕਾ ਮਿਲ ਰਿਹਾ। ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਸਕੂਲ ਆਫ ਐਮੀਨੈਂਸ ਦਾ ਵਿਦਿਆਰਥੀ ਹੈ। ਸਾਡੇ ਕੋਲ ਸਰ ਇੱਥੇ ਦੋ ਸਕੂਲ ਚੱਲ ਰਹੇ ਨੇ, ਸਕੂਲ ਆਫ ਐਮੀਨੈਂਸ ਤੇ ਇੱਕ ਨਾਨ ਸਕੂਲ ਆਫ ਐਮੀਨੈਂਸ, ਲੇਕਿਨ ਸਾਡੇ ਟੀਚਰ ਇੱਕੋ ਜਿਹੇ ਨੇ। ਉਹੀ ਪੜ੍ਹਾਈ ਸਕੂਲ ਆਫ ਐਮੀਨੈਂਸ ਦੇ ਬੱਚੇ ਨੂੰ ਕਰਾਈ ਜਾ ਰਹੀ ਹੈ, ਉਹੀ ਨਾਨ ਐਸ। ਸਾਡੇ ਵੱਲੋਂ ਦੋਨੋਂ ਬੱਚੇ ਬਰਾਬਰ ਨੇਗੇ, ਟੀਚਰ ਸਾਡੇ ਕੋਲ ਸੇਮ ਨੇਗੇ, ਸੇਮ ਟੀਚਰ ਪੜ੍ਹਾ ਰਹੇ ਨੇ। ਪਰ ਇਹ ਬੱਚਾ ਮਿਹਨਤੀ ਸੀਗਾ, ਜਿਸ ਤਰ੍ਹਾਂ ਇਹਦੇ ਟੀਚਰਸ ਨੇ ਇਹਨੂੰ ਜਾਂ ਅਸੀਂ ਇਸ ਨੂੰ ਗਾਈਡ ਕੀਤਾ। ਮੈਂ ਇਸ ਨੂੰ ਸਰ ਬੁੱਕਸ ਵੀ ਲਿਆ ਕੇ ਦਿੱਤੀ ਹੈ ਪਟਿਆਲੇ ਤੋਂ। ਹਰੇਕ ਬੱਚੇ ਨੂੰ ਅਸੀਂ ਬੁੱਕਸ ਪ੍ਰੋਵਾਈਡ ਕੀਤੀ ਹੈ ਇਸ ਸਕਾਲਰਸ਼ਿਪ ਦੀ, ਹਰ ਸਾਲ ਮੈਂ ਲਿਆ ਕੇ ਦਿੰਦੀ ਹਾਂ। ਤਾਂ ਇਸ ਨੇ ਉਸ ਬੁੱਕ ਨੂੰ ਵੀ ਫੋਲੋ ਕੀਤਾ, ਟੀਚਰਸ ਦੀਆਂ ਗਾਈਡਲਾਈਨਸ ਨੂੰ ਵੀ ਫੋਲੋ ਕੀਤਾ ਤੇ ਉਹਦੇ ਤਹਿਤ ਇਹਨੇ ਪੂਰੀ ਮਿਹਨਤ ਨਾਲ ਇਸ ਸਕਾਲਰਸ਼ਿਪ ਦੀ ਪ੍ਰੀਖਿਆ ਜਿਹੜੀ ਆ ਪਾਸ ਕੀਤੀ। ਮੈਂ ਇਸ ਨੂੰ ਇਹਨਾਂ ਦੇ ਪਿਤਾ ਸਾਹਿਬਾਨ, ਜਿਹੜੇ ਕਿ ਸਾਡੇ ਕੋਲ ਬੈਠੇ ਹੋਏ ਨੇ, ਆਪਣੇ ਸਮੂਹ ਸਟਾਫ ਵੱਲੋਂ ਤੇ SMC members ਵੱਲੋਂ ਮੈਂ ਇਹਨਾਂ ਨੂੰ ਵਧਾਈਆਂ ਦਿੰਦੀ ਹਾਂ ਤੇ ਭਵਿੱਖ ਦੇ ਵਿੱਚ ਮੈਂ ਇਸ ਬੱਚੇ ਦੇ ਨਾਲ ਖੜੀ ਹਾਂ। ਜਦੋਂ ਵੀ ਇਸ ਨੂੰ ਕਿਸੇ ਵੀ ਕਿਸਮ ਦੀ ਸਹਾਇਤਾ ਹੋਏਗੀ ਤਾਂ ਮੈਂ ਦੇਣ ਨੂੰ ਤਿਆਰ ਹੈ। ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਇਹ ਸਿੱਖਿਆ ਕ੍ਰਾਂਤੀ ਲਿਆਂਦੀ, ਸਕੂਲਾਂ ਦੇ ਵਿੱਚ ਸਫਾਈ ਕਰਮਚਾਰੀ ਦਿੱਤੇ, ਸਿਕਿਉਰਿਟੀ ਗਾਰਡ ਦਿੱਤੇ, ਕੈਂਪਸ ਮੈਨੇਜਰ ਦਿੱਤੇ, ਜਿਨ੍ਹਾਂ ਨਾਲ ਕਿ ਟੀਚਰਸ ਨੂੰ ਪੜ੍ਹਾਈ ਕਰਾਉਣ ਦਾ ਇੱਕ ਵਧੀਆ ਮੌਕਾ ਮਿਲਿਆ।
ਇੱਕ ਸਟੂਡੈਂਟ ਹੋਰ ਹੈ ਜਿਹੜਾ ਤੁਹਾਡਾ ਸਿਲੈਕਸ਼ਨ ਹੋਇਆ?
ਸਰ, ਅਰਸ਼ਦੀਪ ਸਾਡਾ ਪਲੱਸ 2 ਦਾ ਨਾਨ ਮੈਡੀਕਲ ਦਾ ਵਿਦਿਆਰਥੀ ਹੈ, ਜਿਸ ਨੇ ਕਿ ਪਲੱਸ 2 ਦੀ ਬੋਰਡ ਪ੍ਰੀਖਿਆ ਦੇ ਚੁੱਕਿਆ ਹੈ, ਜਿਸ ਦਾ ਕਿ ਰਿਜ਼ਲਟ ਹਜੇ ਪੈਂਡਿੰਗ ਹੈ ਬੋਰਡ ਦਾ। ਲੇਕਿਨ ਪਲੱਸ 2 ਦੇ ਦੌਰਾਨ ਹੀ ਇਸਨੇ ਇੱਕ JEE main ਦੀ ਪ੍ਰੀਖਿਆ ਪਾਸ ਕੀਤੀ ਹੈ, ਜਿਸ ਦੇ ਵਿੱਚ ਕਿ ਇਹਦੇ 97.79% ਆਈ ਹੈ, ਜਿਹੜੀ ਕਿ ਬਹੁਤ ਹੀ ਵਧੀਆ ਹੈ, ਟੌਪ ਦੇ ਵਿੱਚ ਹੈ। ਤੇ ਇਹ ਵਿਦਿਆਰਥੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਵਿਦਿਆਰਥੀ ਨੇ ਬਿਨਾਂ ਟਿਊਸ਼ਨਸ ਤੋਂ ਸੈਲਫ ਸਟੱਡੀ ਨਾਲ ਇਹ ਪ੍ਰੀਖਿਆ ਪਾਸ ਕੀਤੀ ਹੈ। ਇੱਕ ਪੇਸ ਪੋਰਟਲ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਕਿ ਵਿੰਟਰ ਤੇ ਸਮਰ ਕੈਂਪ ਲਗਾਏ ਜਾਂਦੇ ਸੀ ਮੈਰੀਟੋਰੀਅਸ ਸਕੂਲ ਵਿੱਚ। ਵਿੰਟਰ ਕੈਂਪ ਦਸੰਬਰ ਵਿੱਚ ਲਗਾਇਆ ਗਿਆ ਤੇ ਸਮਰ ਕੈਂਪ ਜੂਨ ਦੇ ਮਹੀਨੇ ਲਗਾਇਆ ਗਿਆ। ਇਹ ਵਿਦਿਆਰਥੀ ਦੀ ਉੱਥੇ ਸਿਲੈਕਸ਼ਨ ਹੋਈ ਸੀ। ਉੱਥੇ ਇਹਨਾਂ ਨੂੰ ਬਹੁਤ ਵਧੀਆ ਪੂਰੇ ਇੰਡੀਆ ਲੈਵਲ ਦੇ ਬੈਸਟ ਫਿਜ਼ਿਕਸ, ਕੈਮਿਸਟਰੀ, ਮੈਥ ਵਾਲੇ ਟੀਚਰਸ ਨੇ ਇਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੂੰ ਗਾਈਡ ਕੀਤਾ, ਇਹਨਾਂ ਦੀ ਪੋਲਿਸ਼ਿੰਗ ਕੀਤੀ। ਉਹਨਾਂ ਨੇ ਮੇਨ ਫੋਕਸ ਇਹ ਦਿੱਤਾ ਕਿ ਬੱਚੇ ਸੈਲਫ ਸਟੱਡੀ ਦੇ ਬੇਸ 'ਤੇ ਇਹਨਾਂ ਐਗਜ਼ਾਮਸ ਨੂੰ ਕਿਵੇਂ ਕਰੈਕ ਕਰ ਸਕਦੇ ਨੇ। ਇਹ ਵੀ ਸਿਰਫ ਟਿਊਸ਼ਨਸ ਦੇ ਬੇਸ 'ਤੇ ਜਾ ਕੇ, ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਜਾ ਕੇ ਅਸੀਂ ਸਾਲ ਦਾ 1.5-2 ਲੱਖ ਰੁਪਇਆ ਖਰਚ ਕਰਦੇ ਹਾਂ, ਉਸ ਤੋਂ ਬਾਅਦ ਵੀ ਬੱਚੇ ਡਿਪਰੈਸ਼ਨ 'ਚ ਜਾ ਰਹੇ ਨੇ।
ਕਿਉਂਕਿ ਉੱਥੇ ਬੱਚਿਆਂ ਵੱਲ ਇੰਡੀਵਿਜੂਅਲੀ ਧਿਆਨ ਨਹੀਂ ਦਿੱਤਾ ਜਾਂਦਾ। ਤਾਂ ਇਹ ਬੱਚੇ ਨੇ ਉਸ ਸਾਰੇ ਗਾਈਡਲਾਈਨਸ ਨੂੰ ਸਰਕਾਰ ਦੀਆਂ ਨੂੰ ਫੋਲੋ ਕੀਤਾ, ਕਿਸ ਤਰ੍ਹਾਂ ਸੈਲਫ ਸਟੱਡੀ ਕਰਨੀ ਹੈ, ਕਿਸ ਤਰ੍ਹਾਂ NCERT books ਤੇ ਫੋਕਸ ਕਰਨਾ ਤੇ ਕਿਸ ਤਰ੍ਹਾਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਪੜ੍ਹਾਈ ਤੇ ਦੇਣਾ, ਨਾ ਕਿ ਟਿਊਸ਼ਨ 'ਤੇ ਆਉਣ ਜਾਣ ਦੇ ਟਾਈਮ ਖਰਾਬ ਕਰਨਾ।
ਪਟਿਆਲਾ ਡਿਸਟ੍ਰਿਕਟ 'ਚ ਪਹਿਲਾ ਨੰਬਰ ਹੈ ਇਸ ਬੱਚੇ ਦਾ?
ਹਾਂਜੀ ਸਰ।
ਸਟੇਟ 'ਚ ਕਿੰਨੇ ਕੁ ਹੋਗਾ?
ਸਟੇਟ ਦੇ ਵਿੱਚ ਜਿੰਨੇ ਵੀ ਆਪਣੇ ਸਰਕਾਰੀ ਸਕੂਲਾਂ ਦੇ ਬੱਚੇ ਕਲੀਅਰ ਹੋਏ ਨੇ ਸਰ, ਜੋ ਆਪਣੀ ਮੰਤਰੀ ਸਾਹਿਬ ਦੀ ਵੀ ਨਿਊਜ਼ ਹੈ, 260 ਬੱਚੇ, ਉਹਦੇ ਵਿੱਚੋਂ ਇਸ ਬੱਚੇ ਦਾ ਤੀਸਰਾ ਸਥਾਨ ਹੈ।
ਹੈ। ਤੁਸੀਂ ਇੱਕ ਇਸ ਬੱਚੇ ਕੇ ਵੀ ਤੁਸੀਂ ਫਾਦਰ ਹੋ, ਕਿਆ ਕਹੋਗੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਾਈ ਹੋ ਰਹੀ ਹੈ?
ਹਾਂ ਸਰ। ਨਹੀਂ ਸਰ, ਪੜ੍ਹਾਈ ਬੜੀ ਵਧੀਆ ਹੋ ਰਹੀ ਹੈ ਸਰਕਾਰੀ ਸਕੂਲਾਂ 'ਚ। ਪਹਿਲਾਂ ਤਾਂ ਵੱਡੀ ਗੁੱਡੀ ਆ, ਉਹ ਵੀ ਇਸੇ ਸਕੂਲ 'ਚੋਂ ਗਈ ਸੀ ਜੀ। ਉਹਨੇ ਪਟਿਆਲੇ ਮੈਰੀਟੋਸ ਸਕੂਲ 'ਚ ਗਈ, ਉਹਨੇ ਪੂਰੇ ਮੈਰੀਟੋਸ 'ਚ 99.2% ਨੰਬਰ ਲੈ ਕੇ ਪੂਰੇ ਮੈਰੀਟੋਸ ਨੂੰ ਟੋਪ ਕੀਤਾ ਇਹ।
ਦੇਖੋ ਤੁਸੀਂ, ਬੱਚੇ ਕੇ ਫਾਦਰ ਮਾਪੇ ਵੀ ਖੁਸ਼ ਹੈ। ਸਰਕਾਰ ਜਿਹੜਾ ਮੰਨ ਲਓ ਪੜ੍ਹਾਈ ਦੇ ਖੇਤਰ ਦੇ ਵਿੱਚ ਕੰਮ ਕਰ ਰਹੀ ਹੈ, ਉਸਕੀ ਬਦੌਲਤ ਸਰਕਾਰੀ ਸਕੂਲਾਂ ਕੇ ਵਿਦਿਆਰਥੀ ਵੀ ਇੱਕ ਚੰਗਾ ਮੁਕਾਮ ਹਾਸਲ ਕਰ ਰਹੇ ਔਰ ਸਰਕਾਰ ਦਾ ਵੀ ਮਾਪਿਆਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.